ਅਜਾਦੀ ਦਿਵਸ ਦੇ ਮੌਕੇ ਤੇ National Highway Authority of India ਦੇ ਦੇਸ਼ ਭਰ ਦੇ ਡਰਾਈਵਰਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। N H A I ਨੇ ਪੰਦਰਾਂ ਅਗਸਤ ਵਾਲੇ ਦਿਨ ਅਧਿਕਾਰਤ ਤੌਰ ਤੇ ਫਾਸਟੈਗ ਸਾਲਾਨਾ ਪਾਸ ਲਾਂਚ ਕਰ ਦਿੱਤਾ ਹੈ ਤੇ ਇਹ ਪਾਸ ਜੋ ਹੈ ਦੇਸ਼ ਦੇ ਚੁਣੇ ਹੋਏ ਇੱਕ ਹਜ਼ਾਰ ਇੱਕ ਸੌ ਪੰਜਾਹ ਟੋਲ ਪਲਾਜ਼ਿਆਂ ਤੇ ਲਾਗੂ ਹੋਵੇਗਾ, ਜਿਸ ਦੇ ਵਿੱਚ ਨੈਸ਼ਨਲ ਹਾਈਵੇ ਤੇ ਨੈਸ਼ਨਲ ਐਕਸਪ੍ਰੈਸਵੇ ਸ਼ਾਮਿਲ ਹਨ। ਇਹ ਪਾਸ ਹੁਣ ਜੋ ਹੈ ਆਨਲਾਈਨ ਉਪਲਬਧ ਹੈ ਤੇ ਕੋਈ ਵੀ ਇਸ ਨੂੰ ਘਰ ਬੈਠੇ ਰਾਜਮਾਰਗ ਯਾਤਰਾ ਮੋਬਾਈਲ ਐਪ ਦੇ ਰਾਹੀਂ ਜਾਂ ਫਿਰ N H A I ਦੀ ਅਧਿਕਾਰਿਤ ਵੈਬਸਾਈਟ ਤੋਂ ਬੁੱਕ ਕਰ ਸਕਦਾ ਹੈ ਤੇ ਐਕਟੀਵੇਟ ਵੀ ਕਰ ਸਕਦਾ ਹੈ। ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਇਸ ਸਹੂਲਤ ਨੂੰ ਪਹਿਲੇ ਦਿਨ ਹੀ ਭਰਵਾਂ ਹੁੰਗਾਰਾ ਮਿਲਿਆ ਹੈ। ਸ਼ਾਮ ਸੱਤ ਵਜੇ ਤੱਕ ਲਗਭਗ ਇੱਕ ਪੁਆਇੰਟ ਚਾਰ ਲੱਖ ਪਾਸ ਬੁੱਕ ਕੀਤੇ ਗਏ ਹਨ ਤੇ ਕਿਰਿਆਸ਼ੀਲ ਕੀਤੇ ਗਏ ਹਨ। ਇਸ ਦੇ ਨਾਲ ਟੋਲ ਪਲਾਜ਼ਿਆਂ ਤੇ ਇੱਕ ਪੁਆਇੰਟ ਉਨਤਾਲੀ ਲੱਖ ਤੋਂ ਵੱਧ ਲੈਣ ਦੇਣ ਦਰਜ ਕੀਤਾ ਗਿਆ ਹੈ ਤੇ ਦੱਸ ਦਈਏ ਕਿ ਕਿਸੇ ਵੀ ਸਮੇਂ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਉਪਭੋਗਤਾ ਹਾਈਵੇ ਯਾਤਰਾ ਐਪ ਦੀ ਵਰਤੋਂ ਕਰ ਰਹੇ ਹਨ। ਇਸ ਦੇ ਨਾਲ ਹੀ ਪਾਸ ਉਪਭੋਗਤਾਵਾਂ ਨੂੰ ਟੋਲ ਫੀਸ ਦੀ ਜ਼ੀਰੋ ਕਟੌਤੀ ਤੇ ਐਸ ਐਮ ਐਸ ਵੀ ਮਿਲਣੇ ਸ਼ੁਰੂ ਹੋ ਗਏ ਹਨ। ਯਾਤਰੀਆਂ ਦੀ ਸਹੂਲਤ ਦੇ ਲਈ ਤਾਇਨਾਤ ਕੀਤੇ ਅਧਿਕਾਰੀ ਜੋ ਹੈ ਉਹਨਾਂ ਬਾਰੇ ਦੱਸ ਦਿੰਦੇ ਹਾਂ। ਸਾਰੇ ਟੋਲ ਪਲਾਜ਼ਿਆਂ ਤੇ N H A I ਦੇ ਅਧਿਕਾਰੀ ਅਤੇ ਨੋਡਲ ਅਫਸਰ ਤਾਇਨਾਤ ਕੀਤੇ ਗਏ ਨੇ। ਯਾਤਰੀਆਂ ਦੀਆਂ ਸ਼ਿਕਾਇਤਾਂ ਦੇ ਹੱਲ ਦੇ ਲਈ ਸੌ ਤੋਂ ਵੱਧ ਅਧਿਕਾਰੀਆਂ ਨੂੰ ਜੋੜ ਕੇ ਇੱਕ ਹਜ਼ਾਰ ਤੇਤੀ ਰਾਸ਼ਟਰੀ ਮਾਰਗ ਹੈਲਪਲਾਈਨ ਨੂੰ ਜੋ ਹੈ ਹੋਰ ਮਜ਼ਬੂਤ ਕੀਤਾ ਗਿਆ। ਤੇ ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਫਾਸਟੈਗ ਸਾਲਾਨਾ ਪਾਸ ਕੀ ਹੈ। ਕੀਮਤ ਜੋ ਹੈ ਇਸ ਦੀ ਤਿੰਨ ਹਜ਼ਾਰ ਰੁਪਏ ਹੈ ਤੇ ਇਸ ਦੀ ਜੋ ਮਾਨਤਾ ਮਿਆਦ ਹੈ ਉਹ ਦੱਸ ਦਈਏ ਇੱਕ ਸਾਲ ਜਾਂ ਫਿਰ ਦੋ ਸੌ ਟ੍ਰਿਪ ਹੈ। ਇਹ ਸਿਰਫ ਜੋ ਹੈ ਪ੍ਰਾਈਵੇਟ ਕਾਰ, ਜੀਪ ਅਤੇ ਵੈਨ ਤੇ ਜੋ ਹੈ ਲਾਗੂ ਹੁੰਦਾ ਹੈ ਤੇ N H A I the website ਤੇ ਇਸ ਦੀ ਉਪਲਬਧਤਾ ਹੈ ਤੇ ਰਾਜਮਾਰਗ ਮੋਬਾਈਲ ਐਪ ਤੇ ਵੀ ਇਸ ਦੀ ਜੋ ਹੈ ਇਹ ਉਪਲਬਧ ਹੈ। ਕਮਰਸ਼ੀਅਲ ਵਾਹਨਾਂ ਤੇ ਇਹ ਲਾਗੂ ਨਹੀਂ ਹੁੰਦਾ। ਤੇ ਦੱਸ ਦਿੰਦੇ ਹਾਂ ਕਿ ਫਾਸਟੈਗ ਸਾਲਾਨਾ ਪਾਸ ਐਕਟੀਵੇਟ ਕਿਵੇਂ ਕਰੀਏ, ਇਸ ਦੇ ਬਾਰੇ ਦੱਸ ਦੱਸ ਦਿੰਦੇ ਹਾਂ ਕਿ ਰਾਜਸਥਾਨ ਯਾਤਰਾ ਐਪ ਖੋਲੋ ਤੇ ਐਨੂਅਲ ਟੋਲ ਪਾਸ ਟੈਬ ਤੇ ਜਾਓ। ਇਸ ਤੋਂ ਬਾਅਦ ਐਕਟੀਵੇਟ ਬਟਨ ਤੇ ਕਲਿੱਕ ਕਰੋ ਤੇ ਫਿਰ ਜੋ ਹੈ ਗੈਟ ਸਟਾਰਟਡ ਤੇ ਜਾਓ। ਆਪਣਾ ਵਾਹਨ ਰਜਿਸਟ੍ਰੇਸ਼ਨ ਨੰਬਰ ਅਤੇ ਮੋਬਾਈਲ ਨੰਬਰ ਇਸ ਉੱਤੇ ਦਰਜ ਕਰੋ ਤੇ O T P ਦਰਜ ਕਰੋ ਅਤੇ ਭੁਗਤਾਨ ਗੇਟਵੇ ਦੇ ਰਾਹੀਂ ਤਿੰਨ ਹਜ਼ਾਰ ਰੁਪਏ ਦਾ ਭੁਗਤਾਨ ਕਰੋ। ਤੁਹਾਡਾ ਪਾਸ ਜੋ ਹੈ ਭੁਗਤਾਨ ਦੇ ਦੋ ਘੰਟਿਆਂ ਦੇ ਅੰਦਰ ਐਕਟੀਵੇਟ ਹੋ ਜਾਵੇਗਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਪਾਸ ਐਕਟੀਵੇਟ ਕਰਨ ਤੋਂ ਬਾਅਦ ਜੋ ਹੈ ਇਸ ਤੋਂ ਪਹਿਲਾਂ ਧਿਆਨ ਰੱਖੋ ਕਿ ਤੁਹਾਡਾ ਫਾਸਟੈਗ ਤੁਹਾਡੇ ਵਾਹਨ ਦੇ ਵਾਹਨ ਰਜਿਸਟ੍ਰੇਸ਼ਨ ਨੰਬਰ ਦੇ ਨਾਲ ਲਿੰਕ ਹੋਣਾ ਚਾਹੀਦਾ ਤੇ ਫਾਸਟੈਗ ਤੁਹਾਡੇ ਚੈਂਸੀ ਨੰਬਰ ਦੇ ਨਾਲ ਰਜਿਸਟਰ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜੋ ਹੈ ਇਹ ਪਾਸ ਐਕਟੀਵੇਟ ਨਹੀਂ ਹੋਵੇਗਾ। ਭੁਗਤਾਨ ਕਰਨ ਤੋਂ ਪਹਿਲਾਂ ਵਾਹਨ ਦੇ ਵੇਰਵਿਆਂ ਦੀ ਧਿਆਨ ਨਾਲ ਜਾਂਚ ਕਰੋ ਤੇ ਇਸ ਤੋਂ ਬਾਅਦ ਪਾਸ ਸਿਰਫ ਅਧਿਕਾਰਤ ਵੈਬਸਾਈਟ ਜਾਂ ਫਿਰ ਐਪ ਤੋਂ ਹੀ ਖਰੀਦੋ ਤੇ ਕਿਸੇ ਹੋਰ ਐਪ ਜਾਂ ਫਿਰ ਵੈਬਸਾਈਟ ਤੋਂ ਖਰੀਦਣ ਦੇ ਨਾਲ ਧੋਖਾਧੜੀ ਹੋ ਸਕਦੀ ਹੈ।